ਮੱਥਾ ਟੇਕਿਆ ਤੇ ਕਦੀ ਸੋਚਿਆ ਨਹੀਂ ਸੀ ਮਾਨ ਸਾਹਿਬ ਦੇ ਨਾਲ ਖੜੂੰਗਾ। ਇਹ ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਕਰਕੇ ਗੱਲਬਾਤ ਮੈਨੂੰ ਇੰਨੀ ਆਉਂਦੀ ਨਹੀਂ, ਪਰ ਇੱਕ ਵਾਰੀ ਮਾਨ ਸਾਹਿਬ ਲਈ ਤਾੜੀਆਂ ਲਾ ਦਿਓ। ਹਾਂਜੀ, ਆ ਲਓ ਜੀ।
ਜਿਉਂਦਾ ਰਹਿ ਗੈਰੀ। ਬਸ ਆਹ ਗੱਲ ਤੇਰੀ ਇੰਨੀ ਪਿਆਰੀ ਸੀ, ਦਿਲ ਨੂੰ ਲੱਗ ਗਿਆ। ਕਹਿੰਦਾ ਮੈਂ ਬਹੁਤਾ ਪੜ੍ਹਿਆ ਲਿਖਿਆ ਨਹੀਂ। ਪੜ੍ਹਿਆ ਲਿਖਿਆ ਹੋ ਹੀ ਨਹੀਂ ਸਕਦਾ। ਅਸੀਂ ਪੜ੍ਹੇ ਲਿਖੇ ਨਹੀਂ, ਅਸੀਂ ਲਿਖੇ ਪੜ੍ਹੇ ਆ, ਤਾਂ ਹੀ ਤਾਂ ਸਾਈਕਲ ਦੀਆਂ ਗੱਲਾਂ ਕਰਦੇ ਆ, ਨਹੀਂ ਤੇ ਕਾਰਾਂ ਦੀਆਂ ਗੱਲਾਂ ਨਾ ਕਰੀਏ। ਪੇਂਡੂ ਰਹਿੰਦੇ ਭਾਵੇਂ ਕਿਤੇ ਹੋਈਏ, ਏਅਰ ਕੰਡੀਸ਼ਨਾਂ 'ਚ ਰਹਿੰਦੇ ਹੋਈਏ, ਜਿੱਥੇ ਮਰਜ਼ੀ ਰਹਿੰਦੇ ਹੋਈਏ, ਪਰ ਸਵਾਦ ਸਾਨੂੰ ਗਰਮੀ 'ਚ ਹੀ ਆਉਂਦਾ। ਪੱਖੇ ਬੰਦ ਕਰਵਾ ਦੇਈਦੇ, ਭਰਾਵਾ ਗਾ ਲੈਣ ਦੇ, ਇਹਨਾਂ ਨੇ ਤਾਂ ਠੰਡੇ ਕਰ ਦੇਣਾ। ਇਹ ਗਰਮੀ ਨਹੀਂ, ਇਹ ਗਰਮੀ, ਇਹ ਰੰਗਾਂ ਦੀ ਗਰਮੀ, ਉਮੰਗਾਂ ਦੀ ਗਰਮੀ, ਇਹ ਫਿਲਮਾਂ ਦੇ ਪਰਦੇ ਤੇ ਅੰਗਾਂ ਦੀ ਗਰਮੀ, ਇਹ ਤੋਪਾਂ ਬੰਦੂਕਾਂ ਤੇ ਬੰਬਾਂ ਦੀ ਗਰਮੀ, ਇਹ ਹੜਤਾਲਾਂ ਨਾਅਰੇ ਤੇ ਮੰਗਾਂ ਦੀ ਗਰਮੀ। ਇਹ ਗਰਮੀ ਨਹੀਂ ਰੁਕਣੀ, ਇਹ ਗਰਮੀ ਨਹੀਂ ਮੁੱਕਣੀ, ਇਹ ਬੰਦਿਆਂ ਦੇ ਜ਼ਿਹਨਾਂ 'ਚ ਜੰਗਾਂ ਦੀ ਗਰਮੀ। ਇਸ ਗਰਮੀ ਨੂੰ ਠੱਲ ਪਾਓ, ਏ ਮੇਰਾ ਮੁਲਕ ਬਚਾਓ, ਕੋਈ ਸਾਂਝਾ ਪੀਰ ਤੇ ਆਓ, ਏ ਸਾਡਾ ਮੁਲਕ ਬਚਾਓ। ਬਾਬਾ ਕਿਰਪਾ ਕਰੇ। ਸੰਤ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਦੇ ਨਾਲ ਜੁੜੀ ਹੋਈ ਹੈ ਸੰਸਥਾ। ਬਾਬਾ ਕੁਲਵਿੰਦਰ ਸਿੰਘ ਜੀ ਉੱਥੋਂ ਆਏ, ਕੈਨੇਡਾ ਤੋਂ, ਯੂਕੇ ਤੋਂ ਆਏ, ਔਰ ਉਹਨਾਂ ਦੇ ਨਾਲ ਸਾਡੇ ਭੁੱਲਰ ਸਾਹਿਬ ਤਸ਼ਰੀਫ ਫਰਮਾ ਨੇ। ਬਹੁਤ ਬਹੁਤ ਪਿਆਰ ਸਤਿਕਾਰ।